ਅੱਜ ਆਪਾਂ ਗੱਲ ਕਰਾਂਗੇ ਜੀ ਗੁੜ ਦੇ ਬਾਰੇ, ਜਿੱਥੇ ਮਿਠਾਸ ਗੁੜ ਦੀ ਸਾਰਿਆਂ ਨੂੰ ਪਸੰਦ ਹੈ, ਨਾਲ ਦੀ ਨਾਲ ਇਸ ਦੇ ਢੇਰ ਸਾਰੇ ਪੋਸ਼ਕ ਤੱਤ ਨੇ ਜੋ ਸਾਨੂੰ ਕਈ ਤਰ੍ਹਾਂ ਦੀ ਬਿਮਾਰੀਆਂ ਤੋਂ ਵੀ ਛੁਟਕਾਰਾ ਦਿਲਾਉਂਦੇ ਨੇ। ਤੇ ਜਦੋਂ ਵੀ ਕਦੇ ਕਦੇ ਤੁਹਾਡਾ ਮਿੱਠਾ ਖਾਣ ਦਾ ਜੀ ਕਰੇ ਨੇ, ਤਾਂ ਜ਼ਰੂਰ ਤੁਸੀਂ ਕੁਝ ਹੋਰ ਮਿੱਠਾ ਖਾਣ ਦੇ ਇਲਾਵਾ ਅਗਰ ਤੁਸੀਂ ਥੋੜਾ ਜਿਹਾ ਗੁੜ ਖਾ ਲੈਂਦੇ ਹੋ ਨਾ, ਮੂੰਹ ਨੂੰ ਮਿਠਾਸ ਵੀ ਮਿਲ ਜਾਂਦੀ ਹੈ, ਸਾਡੇ ਪੇਟ ਦੇ ਲਈ ਵੀ ਬਹੁਤ ਅੱਛਾ ਹੈ, ਸਾਡੇ ਡਾਈਜੈਸ਼ਨ ਲਈ ਵਧੀਆ ਹੈ, ਸਾਨੂੰ ਕਈ ਤਰ੍ਹਾਂ ਦੇ ਬੈਨੀਫਿਟਸ ਵੀ ਇਸ ਤੋਂ ਮਿਲ ਜਾਂਦੇ ਨੇ। ਉਹ ਵੀ ਮੈਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੀ। ਔਰ ਸਪੈਸ਼ਲੀ ਉਹਨਾਂ ਨੂੰ ਕਹਿਣਾ ਚਾਹੂੰਗੀ ਜਿਹੜੇ ਆਪਣੀ weight loss journey ਦੇ ਵਿੱਚ ਹੈ, ਕਿਉਂਕਿ ਜਦੋਂ weight loss journey ਦੇ ਵਿੱਚ ਹੁੰਦੇ ਆ, ਅਸੀਂ ਫਾਈਬਰ ਆਪਣੀ ਡਾਈਟ ਵਿੱਚ ਜ਼ਿਆਦਾ ਲੈ ਰਹੇ ਹੁੰਦੇ ਆ, ਤਾਂ ਉਸ ਦੇ ਨਾਲ ਕਈ ਵਾਰੀ ਇੱਕਦਮ ਹੀ ਜੀ ਕਰਦਾ ਕਿ ਅਸੀਂ ਕੁਝ ਮਿੱਠੀ ਚੀਜ਼ ਖਾਈਏ। ਤਾਂ ਅਜਿਹੇ ਦੇ ਵਿੱਚ ਬਜਾਏ ਕਿ ਵਾਈਟ ਸ਼ੂਗਰ ਜਾਂ ਰਿਫਾਈਨਡ ਸ਼ੂਗਰ ਦੇ ਨਾਲ ਬਣੀ ਤੁਸੀਂ ਕੋਈ ਚੀਜ਼ ਖਾਵੋ, ਕਿਉਂਕਿ ਉਸ ਵਿੱਚ ਸਾਨੂੰ ਸਿਵਾਏ ਕੈਲਰੀਜ਼ ਦੇ ਕੁਝ ਵੀ ਨਹੀਂ ਮਿਲ ਰਿਹਾ ਹੁੰਦਾ। ਤੇ ਉੱਥੇ ਹੀ ਜੇ ਅਸੀਂ ਗੁੜ ਦੀ ਗੱਲ ਕਰਦੇ ਹਾਂ, ਤੇ ਇਸ ਦੇ ਵਿੱਚ ਸਾਨੂੰ ਢੇਰ ਸਾਰੇ ਪੋਸ਼ਕ ਤੱਤ ਮਿਲ ਰਹੇ ਨੇ। ਇਹਨਾਂ ਪੋਸ਼ਕ ਤੱਤਾਂ ਦੀ ਅਗਰ ਗੱਲ ਕਰੀਏ ਤਾਂ ਇਸ ਦੇ ਵਿੱਚ ਸਾਨੂੰ ਵਿਟਾਮਿਨ ਬੀ ਕੰਪਲੈਕਸ ਮਿਲਦਾ ਹੈ। ਕਿਹੜੇ ਕਿਹੜੇ ਵਿਟਾਮਿਨ ਬੀ ਦੇ ਵਿੱਚ ਵੀ ਅੱਗੋਂ ਦੇਖੋ ਕੈਟਾਗਰੀਜ਼ ਹੁੰਦੀ ਹੈ, ਤਾਂ ਉਸ ਦੇ ਵਿੱਚ ਤੁਹਾਨੂੰ ਵਿਟਾਮਿਨ B6 ਮਿਲ ਜਾਂਦਾ ਹੈ, B7 ਮਿਲ ਜਾਂਦਾ ਹੈ, B9 ਜੋ ਕਿ ਫੋਲੇਟ ਹੈ ਉਹ ਤੁਹਾਨੂੰ ਮਿਲ ਜਾਂਦਾ ਹੈ, 14 ਮਾਈਕਰੋਗ੍ਰਾਮ ਤੁਹਾਨੂੰ ਉਸ ਦੇ ਨਾਲ ਜੋ ਹੈ ਫੋਲੇਟ ਮਿਲ ਜਾਂਦਾ ਹੈ। ਤੇ ਉੱਥੇ ਹੀ ਜੇ ਆਪਾਂ ਕੈਲਸ਼ੀਅਮ ਦੀ ਗੱਲ ਕਰ ਲਈਏ ਤਾਂ ਉਹ ਵੀ ਸਾਨੂੰ ਗੁੜ ਤੋਂ ਬਹੁਤ ਅੱਛੀ ਮਾਤਰਾ ਵਿੱਚ ਮਿਲ ਰਿਹਾ, ਯਾਨੀ ਕਿ ਗੁੜ ਤੋਂ ਸਾਨੂੰ 100 ਗ੍ਰਾਮ ਗੁੜ ਦੀ ਗੱਲ ਕਰੀਏ ਤਾਂ 107 ਮਿਲੀਗ੍ਰਾਮ ਜੋ ਹੈ ਤੁਹਾਨੂੰ ਇਸ ਤੋਂ ਕੈਲਸ਼ੀਅਮ ਮਿਲ ਰਿਹਾ। ਹਾਲਾਂਕਿ ਚਲੋ ਅਸੀਂ 100 ਗ੍ਰਾਮ ਨਹੀਂ ਖਾਣਾ, ਪਰ ਅਗਰ ਤੁਸੀਂ ਛੋਟਾ ਟੁਕੜਾ ਵੀ ਖਾ ਰਹੇ ਹੋ ਤਾਂ ਉਸ ਦੇ ਵਿੱਚ ਕੱਲੀ ਕੈਲਰੀਜ਼ ਨਹੀਂ ਆ ਰਹੀ ਹੈ, ਵਿਟਾਮਿਨ ਬੀ ਕੰਪਲੈਕਸ ਹੈ, ਕੈਲਸ਼ੀਅਮ ਹੈ, ਫਾਸਫੋਰਸ ਹੈ, ਪੋਟਾਸ਼ੀਅਮ ਹੈ, ਮੈਗਨੀਸ਼ੀਅਮ ਹੈ, ਜ਼ਿੰਕ ਹੈ। ਦੇਖੋ ਢੇਰ ਸਾਰੇ ਪੋਸ਼ਕ ਤੱਤਾਂ ਨਾਲ ਭਰਪੂਰ ਹੈ। ਇਸ ਲਈ ਸਾਨੂੰ ਕੁਦਰਤੀ ਚੀਜ਼ਾਂ ਜਿਹੜੀਆਂ ਹੁੰਦੀਆਂ ਉਹਨਾਂ ਨੂੰ ਹੀ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰਨਾ ਚਾਹੀਦਾ ਹੈ। ਅਗਰ ਮੈਂ ਗੱਲ ਕਰਾਂ ਇਸ ਦੇ ਵਿੱਚ ਸਾਨੂੰ ਮੈਗਨੀਸ਼ੀਅਮ ਕਿੰਨਾ ਮਿਲ ਰਿਹਾ, ਤਾਂ ਮੈਗਨੀਸ਼ੀਅਮ ਤੁਹਾਨੂੰ ਗੁੜ ਤੋਂ ਮਿਲ ਜਾਂਦਾ 115 ਮਿਲੀਗ੍ਰਾਮ, ਪੋਟਾਸ਼ੀਅਮ ਮਿਲ ਜਾਂਦਾ 480 ਮਿਲੀਗ੍ਰਾਮ, ਔਰ ਅਗਰ ਸੋਡੀਅਮ ਦੀ ਗੱਲ ਕਰੀਏ ਉਹ ਵੀ ਸਾਨੂੰ 25-26 ਮਿਲੀਗ੍ਰਾਮ ਮਿਲ ਜਾਂਦਾ ਹੈ, ਤੇ ਫਾਸਫੋਰਸ ਜਿਹੜਾ ਹੈ ਉਹ 74-75 ਮਿਲੀਗ੍ਰਾਮ ਮਿਲ ਜਾਂਦਾ ਹੈ। ਜਿਸ ਵੀ ਚੀਜ਼ ਤੋਂ ਸਾਨੂੰ ਕੈਲਸ਼ੀਅਮ ਮਿਲਦਾ ਉਸ ਤੋਂ ਸਾਨੂੰ ਨਾਲ ਦੀ ਨਾਲ ਫਾਸਫੋਰਸ ਵੀ ਮਿਲ ਰਿਹਾ ਹੁੰਦਾ ਹੈ, ਸੋ ਆਇਰਨ ਵੀ ਮਿਲ ਰਿਹਾ ਹੁੰਦਾ ਹੈ। ਤੇ ਇਹ ਸਾਰੀਆਂ ਚੀਜ਼ਾਂ ਹੀ ਦੇਖੋ ਇੱਕ ਤਾਂ ਬਾਡੀ ਦੇ ਵਿੱਚ ਇਲੈਕਟ੍ਰੋਲਾਈਟਸ ਦਾ ਵੀ ਇਹ ਕੰਮ ਕਰਦੇ ਨੇ, ਜਿਵੇਂ ਅਸੀਂ ਪੋਟਾਸ਼ੀਅਮ ਦੀ ਗੱਲ ਕਰ ਲਈਏ ਔਰ ਸੋਡੀਅਮ ਹੈ, ਕਿਉਂਕਿ ਜਦੋਂ ਵੀ ਅਸੀਂ ਪਹਿਲਾਂ ਮੈਂ ਸਪੈਸ਼ਲੀ ਫੋਕਸ ਅੱਜ ਉਹਨਾਂ ਤੇ ਕਰ ਰਹੀ ਹਾਂ ਜਿਹੜੇ ਆਪਣਾ weight loss ਕਰਨਾ ਚਾਹੁੰਦੇ ਨੇ। ਸੋ weight loss ਦੇ ਵਿੱਚ ਡਾਈਟ ਕਈ ਵਾਰੀ ਬਹੁਤ ਸਟ੍ਰਿਕਟ ਹੁੰਦੀ ਹੈ, ਤਾਂ ਉਸ ਦੇ ਨਾਲ ਹੁੰਦਾ ਕੀ ਹੈ, ਇਲੈਕਟ੍ਰੋਲਾਈਟਸ ਦੀ ਕਮੀ ਹੋਣੀ ਸ਼ੁਰੂ ਹੋ ਜਾਂਦੀ ਹੈ ਬਾਡੀ ਵਿੱਚ, ਜਿਸ ਕਰਕੇ ਸੁਸਤੀ, ਐਨਰਜੀ ਦੀ ਕਮੀ ਬਹੁਤ ਜ਼ਿਆਦਾ ਰਹਿੰਦੀ, ਸੁਸਤੀ, ਕੋਈ ਕੰਮ ਕਰਨ ਦਾ ਜੀ ਨਹੀਂ ਕਰ ਪਾ ਰਿਹਾ ਹੁੰਦਾ। ਤਾਂ ਅਜਿਹੇ ਦੇ ਵਿੱਚ ਖਾਣਾ ਖਾਣ ਤੋਂ ਬਾਅਦ ਥੋੜਾ ਜਿਹਾ ਪੀਸ ਜੇਕਰ ਤੁਸੀਂ ਗੁੜ ਦਾ ਖਾ ਲੈਂਦੇ ਹੋ, ਉਸ ਦੇ ਨਾਲ ਤੁਹਾਡਾ ਇੱਕਦਮ ਮੂੰਹ ਦਾ ਸਵਾਦ ਵੀ ਬਦਲ ਜਾਂਦਾ ਹੈ, ਮਿੱਠੇ ਖਾਣ ਦੀ ਜਿਹੜੀ ਕ੍ਰੇਵਿੰਗ ਹੁੰਦੀ ਰਹਿੰਦੀ ਹੈ ਕੁਝ ਮਿੱਠਾ ਖਾਣਾ ਹੈ, ਤਾਂ ਤੁਸੀਂ ਇਹ ਸੋਚ ਸਕਦੇ ਹੋ ਕਿ ਹੈਲਦੀ ਮਿੱਠਾ ਖਾਇਆ ਤੁਸੀਂ। ਪਰ ਇਹ ਗੱਲ ਤੁਸੀਂ ਜ਼ਰੂਰ ਯਾਦ ਰੱਖਣਾ ਕਿ ਥੋੜੇ ਦਾ ਮਤਲਬ ਥੋੜਾ ਜਿੰਨਾ ਅਸੀਂ ਟੇਸਟ ਕਰ ਸਕੀਏ।
ਅਗਰ ਤੁਸੀਂ ਇਹ ਵੀ ਮਿੱਠਾ ਸਮਝ ਕੇ ਕਿ ਇਸ ਵਿੱਚ ਤਾਂ ਬਹੁਤ ਕੁਝ ਹੈਲਦੀ ਹੀ ਹੈ, ਫਾਇਦਾ ਮਿਲ ਰਿਹਾ ਸਰੀਰ ਨੂੰ, ਤੇ ਜ਼ਿਆਦਾ ਖਾ ਲੈਂਦੇ ਹੋ, ਤਾਂ ਉਸ ਦੇ ਨਾਲ ਕੈਲੋਰੀ ਇਨਟੇਕ ਤਾਂ ਤੁਹਾਡਾ ਵਧੇਗਾ ਹੀ, ਮਿਠਾਸ ਦੇ ਨਾਲ ਜਿੰਨੇ ਕਾਰਬਸ ਮਿਲਣੇ ਉਹ ਤਾਂ ਤੁਹਾਨੂੰ ਮਿਲਣਗੇ ਹੀ। ਸੋ ਇਸ ਲਈ ਇਹ ਆਪਾਂ ਸਿਰਫ ਕਹਿੰਦੇ ਆ ਕਿ ਅਸੀਂ ਹੈਲਦੀ ਮਿੱਠਾ ਅਗਰ ਕੁਝ ਖਾਣਾ ਚਾਹੁੰਦੇ ਆ ਮੂੰਹ ਦਾ ਟੇਸਟ ਬਦਲਣ ਲਈ, ਤਾਂ ਤੁਸੀਂ ਗੁੜ ਜ਼ਰੂਰ ਖਾ ਸਕਦੇ ਹੋ। ਅਦਰਵਾਈਜ਼ ਅਗਰ ਆਪਾਂ ਗੱਲ ਕਰੀਏ ਕਿ ਸਰੀਰ ਨੂੰ ਹੋਰ ਕੀ ਕੀ ਫਾਇਦੇ ਨੇ, ਪਹਿਲਾਂ ਦੇਖੋ ਡਾਈਜੈਸ਼ਨ ਨੂੰ ਲੈ ਕੇ ਅਗਰ ਕਿਸੇ ਨੂੰ ਕੋਈ ਦਿੱਕਤ ਚੱਲ ਰਹੀ ਹੈ ਨਾ, ਜਿਵੇਂ ਗੱਲ ਕਰੀਏ ਐਸਿਡਿਟੀ ਦੀ ਪ੍ਰੋਬਲਮ, ਬਲੋਟਿੰਗ ਹੈ, ਗੈਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੈ, ਡਾਈਜੈਸ਼ਨ ਸਹੀ ਨਹੀਂ ਚੱਲ ਰਿਹਾ, ਤਾਂ ਜ਼ਰੂਰ ਤੁਸੀਂ ਖਾਣਾ ਖਾਣ ਤੋਂ ਬਾਅਦ ਥੋੜਾ ਜਿਹਾ ਪੀਸ ਜੋ ਹੈ ਗੁੜ ਦਾ ਅਗਰ ਖਾਂਦੇ ਹੋ, ਡੇਲੀ ਖਾਂਦੇ ਹੋ, ਤਾਂ ਤੁਹਾਡਾ ਡਾਈਜੈਸ਼ਨ ਇੱਥੇ ਇੰਪਰੂਵ ਹੋਣ ਵਾਲਾ ਹੈ। ਦੂਜੇ ਪਾਸੇ ਜੇ ਮੈਂ ਗੱਲ ਕਰਾਂ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਨੂੰ ਲੈ ਕੇ ਕੋਈ ਪ੍ਰੋਬਲਮ ਚੱਲ ਰਹੀ ਹੈ, ਤਾਂ ਬਲੱਡ ਪ੍ਰੈਸ਼ਰ ਨੂੰ ਵੀ ਸਾਡਾ ਕੰਟਰੋਲ ਕਰਨ, ਬੈਲੈਂਸ ਕਰਨ ਦੇ ਵਿੱਚ ਮਦਦ ਕਰਦਾ ਹੈ। ਜਿਵੇਂ ਕਿ ਮੈਂ ਸ਼ੁਰੂਆਤ ਵਿੱਚ ਦੱਸਿਆ, ਗੁੜ ਤੋਂ ਸਾਨੂੰ ਪੋਟਾਸ਼ੀਅਮ ਔਰ ਮੈਗਨੀਸ਼ੀਅਮ ਮਿਲ ਰਿਹਾ ਨਾਲ। ਸੋ ਇਹ ਦੋਵੇਂ ਚੀਜ਼ਾਂ ਜਿਹੜੀਆਂ ਨੇ ਇਹ ਸਾਡੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕਰਦੀਆਂ ਨੇ। ਜਿਨ੍ਹਾਂ ਦਾ ਬੀਪੀ ਲੋ ਰਹਿੰਦਾ ਉਹ ਵੀ ਖਾ ਸਕਦੇ ਨੇ, ਜਿਨ੍ਹਾਂ ਦਾ ਹਾਈ ਹੈ ਉਹ ਵੀ ਖਾ ਸਕਦੇ ਨੇ। ਅੱਗੋਂ ਗੱਲ ਕਰ ਲਈਏ ਜਿਨ੍ਹਾਂ ਦੀਆਂ ਹੱਡੀਆਂ ਨੂੰ ਲੈ ਕੇ ਕੋਈ ਪ੍ਰੋਬਲਮ ਚੱਲਦੀ ਹੈ ਨਾ, ਹੱਡੀਆਂ ਦੀ ਪੇਨ ਰਹਿੰਦੀ ਹੈ, ਤਾਂ ਉੱਥੇ ਉਹ ਵੀ ਜਿਹੜੀ ਵਾਈਟ ਸ਼ੂਗਰ ਹੈ ਉਹ ਤਾਂ ਬਿਲਕੁਲ ਵੀ ਨਹੀਂ ਖਾਣੀ ਚਾਹੀਦੀ ਉਹਨਾਂ ਨੂੰ, ਜਿਨ੍ਹਾਂ ਨੂੰ ਕੋਈ ਵੀ ਸਿਹਤ ਨੂੰ ਲੈ ਕੇ ਦਿੱਕਤ ਚੱਲ ਰਹੀ ਹੈ। ਸੋ ਵਾਈਟ ਸ਼ੂਗਰ ਬਿਲਕੁਲ ਵੀ ਨਾ ਤੁਸੀਂ ਖਾਓ। ਜਿਹੜੀ ਚੀਨੀ ਹੁੰਦੀ ਹੈ ਸਾਡੇ ਘਰਾਂ ਦੇ ਵਿੱਚ ਆਮ ਤੌਰ ਤੇ, ਤਾਂ ਤੁਸੀਂ ਉੱਥੇ ਹੀ shakar ਜਾਂ gud ਦਾ ਇਸਤੇਮਾਲ ਕਰ ਸਕਦੇ ਹੋ। ਪਰ ਇਹ ਜ਼ਰੂਰ ਧਿਆਨ ਰੱਖੋ ਕਿ gud shakar ਜਿੱਥੇ ਬਣਿਆ ਹੈ ਬਿਲਕੁਲ ਸਹੀ ਢੰਗ ਨਾਲ ਬਣਿਆ ਹੋਵੇ, ਉੱਥੇ ਕਿਸੇ ਤਰ੍ਹਾਂ ਦੇ ਕੋਈ ਕੈਮੀਕਲਸ ਦਾ ਇਸਤੇਮਾਲ gud ਬਣਾਉਣ ਦੇ ਵਿੱਚ ਨਾ ਕੀਤਾ ਗਿਆ ਹੋਵੇ, ਤਾਂ ਕਿ ਹੈਲਦੀ ਚੀਜ਼ ਤੁਸੀਂ ਖੁਦ ਖਾਓ ਤੇ ਆਪਣੇ ਪਰਿਵਾਰ ਨੂੰ ਖਿਲਾਓ। ਅੱਗੋਂ ਮੈਂ ਗੱਲ ਕਰਨਾ ਚਾਹੂੰਗੀ ਜਿਨ੍ਹਾਂ ਨੂੰ ਪੀਰੀਅਡਸ ਪੇਨ ਰਹਿੰਦੀ ਹੈ, ਉਹਨਾਂ ਦੇ ਲਈ ਵੀ gud ਬਹੁਤ ਚੰਗਾ ਹੈ। ਤਾਂ ਉਹ ਜੋ ਹੈ ਦੁੱਧ ਗਰਮ ਕਰਕੇ ਉਸਦੇ ਵਿੱਚ gud ਪਾ ਕੇ ਜਾਂ shakar ਪਾ ਕੇ ਅਗਰ ਪੀਂਦੇ ਆ, ਤਾਂ ਉਹਨਾਂ ਨੂੰ ਪੀਰੀਅਡਸ ਪੇਨ ਦੇ ਵਿੱਚ ਬਹੁਤ ਜ਼ਿਆਦਾ ਫੀਮੇਲਸ ਨੂੰ ਜੋ ਹੈ ਰਾਹਤ ਮਿਲ ਸਕਦੀ ਹੈ। ਅੱਖਾਂ ਦੇ ਲਈ ਬਹੁਤ ਅੱਛਾ ਹੈ ਇਸ ਦੇ ਵਿੱਚ, ਕਿਉਂਕਿ ਆਇਰਨ ਔਰ ਵਿਟਾਮਿਨ ਏ ਤੁਹਾਨੂੰ ਅੱਛੀ ਮਾਤਰਾ ਵਿੱਚ ਮਿਲ ਰਿਹਾ ਹੈ, ਤਾਂ ਤੁਹਾਨੂੰ ਵਿਟਾਮਿਨ ਬੀ ਕੰਪਲੈਕਸ ਹੈ, ਕੈਲਸ਼ੀਅਮ, ਇਹ ਸਾਰੀਆਂ ਚੀਜ਼ਾਂ ਸਾਡੀ ਓਵਰਆਲ ਹੈਲਥ ਤੇ ਬਹੁਤ ਵਧੀਆ ਫਰਕ ਪਾਉਂਦੀਆਂ ਨੇ। ਹੱਡੀਆਂ ਮਜ਼ਬੂਤ ਦੀ ਮੈਂ ਗੱਲ ਕੀਤੀ ਹੈ, ਦਿਮਾਗ ਨੂੰ ਤੰਦਰੁਸਤ ਰੱਖਣ ਵਿੱਚ ਵੀ ਇਹ ਤੁਹਾਡਾ ਬਹੁਤ ਮਦਦ ਕਰਦਾ, ਕਿਉਂਕਿ ਦੇਖੋ ਫਿਰ ਮੈਂ ਕਹੂੰਗੀ ਜਿੱਥੇ ਇਲੈਕਟ੍ਰੋਲਾਈਟਸ ਸਾਡੀ ਬਾਡੀ ਵਿੱਚ ਅਗਰ ਕੰਪਲੀਟ ਰਹਿੰਦੇ ਨੇ ਨਾ, ਸਾਡਾ ਦਿਮਾਗ ਸਹੀ ਕੰਮ ਕਰ ਪਾਉਂਦਾ ਹੈ, ਸਾਡੀ ਮਾਸਪੇਸ਼ੀਆਂ, ਸਾਡੀ ਬਲੱਡ ਸਰਕੂਲੇਸ਼ਨ ਸਭ ਕੁਝ ਸਮੂਥਲੀ ਕੰਮ ਕਰਦਾ, ਤਾਂ ਅਸੀਂ ਐਕਟਿਵ ਰਹਿ ਪਾਉਂਦੇ ਹਾਂ। ਕਮੀ ਕਦੋਂ ਆਉਂਦੀ ਹੈ? ਜਦੋਂ ਸਾਡੀ ਬਾਡੀ ਵਿੱਚ ਇਲੈਕਟ੍ਰੋਲਾਈਟਸ ਦੀ ਕਮੀ ਆਣੀ ਸ਼ੁਰੂ ਹੋ ਜਾਂਦੀ ਹੈ ਔਰ ਉਸ ਦੇ ਨਾਲ ਸਾਡਾ ਐਨਰਜੀ ਲੈਵਲ ਨਹੀਂ ਬਣ ਪਾਉਂਦਾ, ਦਿਮਾਗ ਐਵੇਂ ਲੱਗਦਾ ਕਿ ਕੁਝ ਅਸੀਂ ਸਮਝ ਹੀ ਨਹੀਂ ਪਾ ਰਹੇ ਹਾਂ ਜਾਂ ਸਾਨੂੰ ਕੁਝ ਕੰਮ ਕਰਨ ਦਾ ਮਨ ਨਹੀਂ ਕਰ ਰਿਹਾ, ਐਨਰਜੀ ਬਿਲਡ ਨਹੀਂ ਹੋ ਪਾ ਰਹੀ, ਤਾਂ ਫਿਰ ਇਲੈਕਟ੍ਰੋਲਾਈਟਸ ਦੀ ਕਮੀ ਨਾਲ ਅਜਿਹਾ ਹੋ ਰਿਹਾ ਹੁੰਦਾ। ਤਾਂ ਤੁਸੀਂ gud ਵੀ ਅਗਰ ਸਵੇਰੇ ਦੇ ਖਾਣੇ ਤੋਂ ਬਾਅਦ ਥੋੜਾ ਜਿਹਾ ਖਾ ਲੈਂਦੇ ਹੋ, ਦੁਪਹਿਰ ਦੇ ਖਾਣੇ ਤੋਂ ਬਾਅਦ ਥੋੜਾ ਜਿਹਾ ਖਾਂਦੇ ਹੋ, ਰਾਤ ਦੇ ਖਾਣੇ ਤੋਂ ਬਾਅਦ ਥੋੜਾ ਜਿਹਾ ਖਾਂਦੇ ਹੋ, ਤਾਂ ਤੁਹਾਡੀ ਐਨਰਜੀ ਮੇਨਟੇਨ ਰਹਿਣ ਵਾਲੀ ਹੈ। ਇੱਥੇ ਮੈਂ ਜ਼ਰੂਰ ਤੁਹਾਨੂੰ ਇੱਕ ਤਰੀਕਾ ਵੀ ਹੋਰ ਦੱਸਣਾ ਚਾਹੂੰਗੀ ਜਿਨ੍ਹਾਂ ਦੇ ਗਲੇ ਵਿੱਚ ਖਰਾਸ਼ ਹੈ ਜਾਂ ਫਿਰ ਸਰਦੀ ਜ਼ੁਕਾਮ, ਕਿਉਂਕਿ ਹੁਣ ਸਰਦੀਆਂ ਦੇ ਦਿਨ ਨੇ ਤਾਂ ਸਰਦੀ ਜ਼ੁਕਾਮ ਕਈਆਂ ਦੀ ਪ੍ਰੋਬਲਮ ਪੂਰੇ ਸੀਜ਼ਨ ਦੇ ਵਿੱਚ ਹੀ ਬਣੀ ਰਹਿੰਦੀ ਹੈ। ਤਾਂ ਤੁਸੀਂ ਕੀ ਕਰਨਾ ਹੈ? ਤਾਂ ਤੁਸੀਂ ਇੱਕ ਕੱਪ ਪਾਣੀ ਪਹਿਲਾਂ ਗਰਮ ਕਰਕੇ ਰੱਖ ਲਓ, ਉਸਦੇ ਵਿੱਚ ਤੁਸੀਂ ਥੋੜਾ ਜਿਹਾ ਟੁਕੜਾ gud ਦਾ ਪਾ ਦੇਣਾ, ਉਹਨੂੰ ਖੁਦ ਆਪਣੇ ਆਪ ਡਿਜ਼ੋਲਵ ਹੋਣ ਦਿਓ।
ਔਰ ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਅਦਰਕ ਪਾ ਕੇ ਇਸ ਪਾਣੀ ਨੂੰ ਜੋ ਹੈ ਦੁਬਾਰਾ ਬੋਇਲ ਕਰ ਲਓ ਔਰ ਫਿਰ ਜਦੋਂ ਇਹ ਬੋਇਲ ਕਰ ਲੋਗੇ, ਤੁਸੀਂ ਇਸ ਨੂੰ ਛਾਣ ਲਓ ਔਰ ਇਸ ਨੂੰ ਤੁਸੀਂ ਦਿਨ 'ਚ ਦੋ ਜਾਂ ਤਿੰਨ ਵਾਰ ਅਗਰ ਪੀ ਲੈਂਦੇ ਹੋ, ਤੁਹਾਨੂੰ ਸਰਦੀ ਜ਼ੁਕਾਮ ਤੋਂ ਰਾਹਤ ਮਿਲ ਜਾਏਗੀ, ਗਲੇ ਦੀ ਖਰਾਸ਼ ਵੀ ਠੀਕ ਹੋ ਜਾਏਗੀ। ਸੋ ਇਹ ਜਿਹੜੇ ਛੋਟੇ ਛੋਟੇ ਘਰੇਲੂ ਨੁਸਖੇ ਹੁੰਦੇ ਆ ਨਾ, ਹੋਮ ਰੈਮੇਡੀਜ਼ ਹੁੰਦੀਆਂ, ਇਹ ਵੀ ਸਾਨੂੰ ਅਪਣਾਉਂਦੇ ਰਹਿਣਾ ਚਾਹੀਦਾ ਹੈ ਕਿ ਇਹ ਨਹੀਂ ਕਿ ਅਸੀਂ ਸਰਦੀ ਜ਼ੁਕਾਮ ਹੋਇਆ ਨਹੀਂ ਤੇ ਅਸੀਂ ਐਂਟੀਬਾਇਓਟਿਕਸ ਖਾਣ ਲੱਗ ਜਾਈਏ। ਐਂਟੀਬਾਇਓਟਿਕਸ ਦਾ ਜਿੱਥੇ ਠੀਕ ਹੈ, ਪ੍ਰੋਬਲਮ ਬਹੁਤ ਜ਼ਿਆਦਾ ਵੱਧ ਗਈ ਹੈ, ਤੁਸੀਂ ਡਾਕਟਰ ਨਾਲ ਕੰਸਲਟ ਕਰੋ, ਉੱਥੇ ਤੁਹਾਨੂੰ ਦਵਾਈ ਲੈਣੀ ਚਾਹੀਦੀ ਹੈ। ਪਰ ਜਦੋਂ ਸ਼ੁਰੂਆਤ ਹੀ ਹੋ ਰਹੀ ਹੁੰਦੀ ਹੈ ਨਾ ਕਿਸੇ ਪ੍ਰੋਬਲਮ ਦੀ, ਉਦੋਂ ਅਗਰ ਅਸੀਂ ਅਜਿਹੀਆਂ ਹੋਮ ਰੈਮੇਡੀਜ਼, ਘਰੇਲੂ ਉਪਚਾਰ ਕਰ ਲਵਾਂਗੇ, ਤਾਂ ਸਾਡੀ ਜਿਹੜੀ ਬਾਡੀ ਹੈ, ਉਹਨਾਂ ਨੂੰ ਐਂਟੀਬਾਇਓਟਿਕਸ ਦੇ ਜਿਹੜੇ ਬਹੁਤ ਸਾਰੇ ਕਈ ਵਾਰੀ ਨੁਕਸਾਨ, ਸਾਈਡ ਇਫੈਕਟਸ ਵੀ ਹੁੰਦੇ ਨੇ, ਉਹ ਨਹੀਂ ਝੇਲਣੇ ਪੈਣਗੇ ਔਰ ਅਸੀਂ ਖੁਦ ਨੂੰ ਫਿਟ ਰੱਖ ਸਕਾਂਗੇ। ਸੋ ਜ਼ਰੂਰ ਗੁੜ ਨੂੰ ਆਪਣੀ ਡਾਈਟ ਦਾ ਹਿੱਸਾ ਬਣਾਓ, ਬਜਾਏ ਕਿ ਅਸੀਂ ਕੋਈ ਹੋਰ ਮਿੱਠੀਆਂ ਚੀਜ਼ਾਂ, ਬਾਜ਼ਾਰ ਦੀਆਂ ਮਿਠਾਈਆਂ ਖਾਣ ਵੱਲ ਸਾਡਾ ਝੁਕਾਵ ਹੋ ਜਾਂਦਾ ਹੈ ਜਾਂ ਹੋਰ ਬਹੁਤ ਸਾਰਾ ਅੱਜ ਕੱਲ੍ਹ ਤਾਂ ਸਮਾਨ ਮਿੱਠੀਆਂ ਚੀਜ਼ਾਂ ਦੇ ਵਿੱਚ ਮਿਲ ਜਾਂਦਾ ਹੈ। ਤੁਹਾਡੇ ਬੱਚਿਆਂ ਨੂੰ ਵੀ ਤੁਸੀਂ ਗੁੜ ਖਾਣ ਦੀ ਆਦਤ ਪਾਓ। ਇੱਕ ਵਾਰ ਇਸ ਦਾ ਸਵਾਦ ਬੱਚਿਆਂ ਦੇ ਮੂੰਹ ਤੇ ਚੜੇਗਾ ਤਾਂ ਉਹ ਵੀ ਬਾਰ-ਬਾਰ ਗੁੜ ਹੀ ਖਾਣਗੇ। ਸੋ ਫਿਰ ਤੋਂ ਕਹੂੰਗੀ, ਜਿਨ੍ਹਾਂ ਨੇ weight loss ਕਰਨਾ ਹੈ, ਉਹਨਾਂ ਨੇ ਸਵਾਦ ਦੇ ਲਈ ਹੀ ਖਾਣਾ ਹੈ ਕਿ ਹੈਲਦੀ, ਚਲੋ ਤੁਹਾਨੂੰ ਮਿੱਠਾ ਥੋੜਾ ਮਿਲੇਗਾ, ਲੇਕਿਨ ਬਹੁਤ ਜ਼ਿਆਦਾ ਖਾਓਗੇ ਤਾਂ ਇਸ ਦੇ ਨਾਲ ਵੀ ਤੁਹਾਡੇ ਕਾਰਬਸ ਬਹੁਤ ਜ਼ਿਆਦਾ ਤੁਹਾਡੀ ਬਾਡੀ ਵਿੱਚ ਪਹੁੰਚਣਗੇ, ਤਾਂ ਉਹ ਤੁਹਾਡੀ weight loss journey ਵਿੱਚ ਕਿਤੇ ਨਾ ਕਿਤੇ ਰੁਕਾਵਟ ਬਣ ਸਕਦਾ ਹੈ, ਕਿਉਂਕਿ ਜਦੋਂ ਡਾਈਟ ਪਲਾਨ ਬਣਦਾ ਨਾ, ਤਾਂ ਉਸ ਦੇ ਵਿੱਚ ਤਾਂ ਕਿੰਨਾ ਮਿੱਠਾ ਖਾਣਾ ਚਾਹੀਦਾ, ਉਹ ਵੀ ਪੂਰਾ ਕੁਆਂਟੀਟੀ ਦੇ ਵਿੱਚ ਕੱਢਿਆ ਜਾਂਦਾ ਹੈ ਕਿ ਤੁਸੀਂ ਦਿਨ ਦੇ ਵਿੱਚ ਕਿੰਨਾ ਮਿੱਠਾ ਖਾਣਾ ਹੈ, ਤਾਂ ਉਸ ਦੇ ਅਕੋਰਡਿੰਗਲੀ ਜੋ ਹੈ ਡਿਵਾਈਡ ਕਰ ਲਿਆ ਜਾਂਦਾ ਹੈ। ਪਰ ਨਾਰਮਲੀ ਅਗਰ ਤੁਸੀਂ ਵੈਸੇ ਰਫਲੀ ਚੱਲ ਰਹੇ ਹੋ ਤਾਂ ਜ਼ਰੂਰ ਆਪਣੀ ਡਾਈਟ ਜੇਕਰ ਤੁਸੀਂ ਕੰਟਰੋਲ ਕੀਤੀ ਹੋਈ ਹੈ, ਮਿੱਠਾ ਖਾਣ ਦਾ ਮਨ ਕਰੇ, ਹੋਰ ਕੋਈ ਆਲਤੂ ਫਾਲਤੂ ਚੀਜ਼ ਖਾਣ ਦੀ ਬਜਾਏ ਤੁਸੀਂ ਥੋੜਾ ਜਿਹਾ ਗੁੜ ਜੋ ਹੈ ਰੋਟੀ ਦੇ ਬਾਅਦ ਖਾ ਲੈਂਦੇ ਹੋ, ਸਵਾਦ ਵੀ ਵਧਾਏਗਾ ਔਰ ਤੁਹਾਡੇ ਪੇਟ ਦਾ ਹਾਜ਼ਮਾ ਵੀ ਠੀਕ ਹੋ ਜਾਏਗਾ ਤੇ ਸਾਡੀ ਬਾਡੀ ਨੂੰ ਚੰਗੀ ਮਾਤਰਾ ਵਿੱਚ calcium, iron, magnesium, potassium, phosphorus, ਢੇਰ ਸਾਰੇ ਜੋ ਹੈ ਇਸ ਤੋਂ ਫਾਇਦੇ ਸਾਡੀ ਬਾਡੀ ਨੂੰ ਮਿਲਣ ਵਾਲੇ ਨੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ, ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਔਰ ਜ਼ਰੂਰ ਕਹਿਣਾ ਚਾਹੂੰਗੀ, ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ ਨਾ, ਉਹਨਾਂ ਨੂੰ ਸਵਾਦ ਦੇ ਲਈ ਹੀ ਉਹ ਸਿਰਫ ਚੱਖਣਾ ਚਾਹਣ ਤਾਂ ਚੱਖ ਸਕਦੇ ਨੇ, ਬਹੁਤ ਜ਼ਿਆਦਾ ਮਾਤਰਾ ਵਿੱਚ ਗੁੜ ਨਹੀਂ ਖਾਣਾ ਚਾਹੀਦਾ ਉਹਨਾਂ ਨੂੰ ਵੀ, ਕਿਉਂਕਿ ਅਕਸਰ ਕਈਆਂ ਦੀ ਇਹ ਧਾਰਨਾ ਹੁੰਦੀ ਹੈ ਕਿ ਜਿਹੜਾ ਗੁੜ ਹੈ ਉਹ ਖਾ ਸਕਦੇ ਆ। ਅਜਿਹਾ ਨਹੀਂ ਹੁੰਦਾ। ਜਿੱਥੋਂ ਵੀ ਮਿੱਠੇ ਦਾ ਸਵਾਦ ਆ ਰਿਹਾ ਹੈ, ਉਹ ਤੁਹਾਡੀ ਬਾਡੀ ਦੇ ਵਿੱਚ ਗਲੂਕੋਸ ਲੈਵਲ ਨੂੰ ਵਧਾਏਗਾ ਹੀ ਵਧਾਏਗਾ। ਅਜਿਹਾ ਨਹੀਂ ਹੈ ਕਿ ਸਿਰਫ ਚੀਨੀ ਖਾਣ ਤੇ ਹੀ ਤੁਹਾਡਾ ਗਲੂਕੋਸ ਲੈਵਲ ਬਲੱਡ ਦੇ ਵਿੱਚ ਵਧੇਗਾ ਜਾਂ ਗੁੜ ਦੇ ਨਾਲ ਨਹੀਂ ਵਧੇਗਾ ਜਾਂ ਸ਼ਹਿਦ ਦੇ ਨਾਲ ਨਹੀਂ ਵਧੇਗਾ। ਕੋਈ ਵੀ ਮਿੱਠੀ ਚੀਜ਼ ਇੱਕਦਮ ਤੁਸੀਂ ਲੈ ਰਹੇ ਹੋ, ਇਕੱਠੀ ਖਾ ਰਹੇ ਹੋ, ਤਾਂ ਉਸ ਦੇ ਨਾਲ ਸਿਰਫ ਸ਼ੂਗਰ ਵਾਲਿਆਂ ਦਾ ਨਹੀਂ, ਹਰੇਕ ਨਾਰਮਲ ਪਰਸਨ ਦਾ ਵੀ ਗਲੂਕੋਸ ਲੈਵਲ ਉਸ ਦੇ ਨਾਲ ਇੱਕ ਵਾਰੀ ਇਨਕਰੀਜ਼ ਹੁੰਦਾ ਹੈ। ਸਿਰਫ ਪ੍ਰੋਬਲਮ ਇਹ ਹੁੰਦੀ ਹੈ ਕਿ ਜਿਹੜੇ ਨਾਰਮਲ ਪਰਸਨ ਨੇ, ਉਹਨਾਂ ਦਾ ਬਲੱਡ ਦੇ ਵਿੱਚ ਜਿਹੜਾ ਗਲੂਕੋਸ ਲੈਵਲ ਇੱਕ ਵਾਰ ਵੱਧਦਾ ਹੈ, ਉਹ ਬਾਅਦ ਵਿੱਚ ਹੌਲੀ ਹੌਲੀ ਬੈਲੈਂਸ ਹੋ ਜਾਂਦਾ ਹੈ। ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਦੇ ਜਦੋਂ ਬਲੱਡ ਸ਼ੂਗਰ ਲੈਵਲ ਇਨਕਰੀਜ਼ ਹੁੰਦਾ ਹੈ ਤਾਂ ਉਹ ਨਾਰਮਲ ਨਹੀਂ ਹੋ ਪਾਉਂਦਾ, ਉਹ ਬਾਡੀ ਨੂੰ ਦਿੱਕਤ ਕਰਦਾ ਹੈ। ਸੋ ਇਸ ਗੱਲਾਂ ਨੂੰ ਜ਼ਰੂਰ ਸਮਝਣਾ ਚਾਹੀਦਾ ਹੈ। ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਮਿੱਠੇ ਫਰੂਟ ਵੀ ਨਹੀਂ ਖਾਣੇ ਚਾਹੀਦੇ। ਫਰੂਟ ਖਾਣੇ ਹੋਣ ਤਾਂ ਉਹਨਾਂ ਨੂੰ ਫਾਈਬਰ ਵਾਲੇ, ਜਿਵੇਂ ਕਿ ਅਗਰ ਅਸੀਂ ਗੱਲ ਕਰੀਏ ਅੱਜ ਕੱਲ੍ਹ ਅਮਰੂਦ ਹੁੰਦਾ ਹੈ, ਅਮਰੂਦ ਬਹੁਤ ਜ਼ਿਆਦਾ ਫਾਇਦੇਮੰਦ ਰਹਿ ਸਕਦਾ ਹੈ। ਸੋ ਜ਼ਰੂਰ ਇਹਨਾਂ ਛੋਟੀ ਛੋਟੀ ਗੱਲਾਂ ਦਾ ਧਿਆਨ ਰੱਖਦੇ ਹੋਏ ਅਸੀਂ ਖੁਦ ਨੂੰ ਸਿਹਤਮੰਦ ਰੱਖ ਸਕਦੇ ਹਾਂ। ਔਰ ਜ਼ਰੂਰ ਦੱਸੋ ਕਿਸ ਕਿਸ ਨੂੰ ਗੁੜ ਖਾਣਾ ਬਹੁਤ ਜ਼ਿਆਦਾ ਪਸੰਦ ਹੈ। ਮੈਨੂੰ ਤਾਂ ਪਰਸਨਲੀ ਗੁੜ ਬਹੁਤ ਚੰਗਾ ਲੱਗਦਾ ਹੈ। ਤੇ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਜਿੱਥੋਂ ਲੈ ਕੇ ਆਉਂਦੇ ਹੋ ਗੁੜ, ਅੱਜ ਕੱਲ੍ਹ ਤਾਂ ਰੋਡ ਸਾਈਡ ਤੇ ਜੋ ਹੈ ਹੁੰਦੀਆਂ ਕੁਲਾੜੀਆਂ ਹੁੰਦੀਆਂ, ਜਿੱਥੇ ਫਰੈਸ਼ ਗੁੜ ਬਣਾਇਆ ਜਾਂਦਾ ਹੈ, ਫਰੈਸ਼ shakar ਬਣਾ ਕੇ ਮਿਲਦੀ ਹੈ। ਧਿਆਨ ਰੱਖ ਕੇ ਜ਼ਰੂਰ ਖਰੀਦੋ ਕਿ ਜਿੱਥੇ ਸਾਫ਼ ਸੁਥਰਾ ਹੋਵੇ, ਜਿੱਥੇ ਕੈਮੀਕਲਸ ਦਾ ਬਹੁਤਾ ਇਸਤੇਮਾਲ ਨਾ ਕੀਤਾ ਗਿਆ ਹੋਵੇ ਜਾਂ ਆਰਗੈਨਿਕ ਵੇ ਦੇ ਵਿੱਚ ਗੁੜ ਬਣਾਇਆ ਜਾਂਦਾ ਹੈ, ਉਸੇ ਦਾ ਇਸਤੇਮਾਲ ਕਰੋ ਤਾਂ ਕਿ ਸਾਡੀ ਸਿਹਤ ਨੂੰ ਹੋਰ ਜ਼ਿਆਦਾ ਫਾਇਦੇ ਮਿਲ ਸਕਣ। ਸੋ ਵੀਡੀਓ ਐਸੀ ਵਧੀਆ ਲੱਗੀ ਹੈ, ਇਸ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ, ਕਮੈਂਟ ਕਰਕੇ ਵੀ ਦੱਸਣਾ। ਹੁਣ ਤੱਕ ਮੇਰੇ ਪੇਜ ਨੂੰ ਫੋਲੋ ਨਹੀਂ ਕੀਤਾ ਹੋਇਆ ਤਾਂ ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਕਰ ਦਿਓ। Instagram ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।